ਅੱਜ ਦੀ ਇਸ ਪ੍ਰੈਸ ਬਰੀਫਿੰਗ ਦੇ ਵਿੱਚ ਪਹੁੰਚੇ ਸਾਰੇ ਮੀਡੀਆ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਤੁਹਾਡਾ ਜੀ ਆਇਆਂ ਨੂੰ, welcome. ਮੇਰੇ ਨਾਲ ਮੇਰੇ ਸਾਥੀ, ਸਾਡੇ ਸੀਨੀਅਰ ਸਪੋਕਸਪਰਸਨ ਮੇਰੇ ਵੀਰ ਨੀਲ ਗਰਗ ਜੀ ਚੇਅਰਮੈਨ, ਔਰ ਸਾਡੇ ਬਹੁਤ ਪੁਰਾਣੇ ਸਾਥੀ, ਪਾਰਟੀ ਦੇ ਫਾਊਂਡਰ ਸੈਕਟਰੀ ਸ਼੍ਰੀ ਗੁਲਸ਼ਨ ਛਾਬੜਾ ਜੀ, ਇਹ ਮੇਰੇ ਸਾਥੀ ਦੋਨੋਂ ਵੀਰ ਮੌਜੂਦ ਨੇ। ਸੋ ਸਾਥੀਓ, ਜਿਸ ਤਰੀਕੇ ਦੇ ਨਾਲ ਤੁਹਾਨੂੰ ਪਤਾ ਹੈ ਕਿ ਹਰ ਰੋਜ਼ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਜੋ ਨਸ਼ਿਆਂ ਦੇ ਵਿਰੁੱਧ ਮੁਹਿੰਮ ਛੇੜੀ ਹੋਈ ਹੈ, ਉਹਦੇ ਅਪਡੇਟਸ ਦੇਣ ਦੇ ਲਈ, ਤਾਂ ਕਿ ਤੁਹਾਡੇ ਜ਼ਰੀਏ ਪੰਜਾਬ ਦੇ 3 ਕਰੋੜ ਲੋਕਾਂ ਤੱਕ ਰੋਜ਼ ਦੀ ਅਚੀਵਮੈਂਟ ਹੈ ਜਿਹੜੀ ਉਹ ਪਹੁੰਚੇ, ਉਹਦੇ ਲਈ ਅੱਜ ਇਹ ਪ੍ਰੈਸ ਬਰੀਫਿੰਗ ਹੈ ਜਿਹੜੀ ਉਹ ਰੱਖੀ ਗਈ ਹੈ। ਔਰ ਮੈਂ ਸਮਝਦਾ ਕਿ ਇੱਕ ਬਹੁਤ ਵਧੀਆ, ਤੁਹਾਡਾ ਵੀ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਹੈ ਕਿ ਜਿਹੜੇ ਹਰ ਰੋਜ਼ ਇਸ ਨੂੰ ਕਵਰ ਕਰਦੇ ਹੋ ਔਰ ਲੋਕਾਂ ਦੇ ਵਿੱਚ ਇਸ ਚੀਜ਼ ਦੀ ਇੱਕ ਬਹੁਤ ਵੱਡੀ ਪੋਜ਼ਿਟਿਵਿਟੀ ਹੈ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਨਸ਼ਿਆਂ ਤੋਂ ਤਕਰੀਬਨ ਹਰ ਘਰ ਗ੍ਰਸਤ ਹੋਇਆ ਸੀਗਾ, ਪੰਜਾਬ ਦਾ ਹਰ ਘਰ ਦੁਖੀ ਹੋਇਆ ਸੀਗਾ, ਇਸ ਮੁਹਿੰਮ ਨੂੰ ਅੱਜ ਪੂਰੇ ਪੰਜਾਬ ਦੇ ਵਿੱਚ ਐਪਰੀਸੀਏਸ਼ਨ ਹੈ ਜਿਹੜੀ ਉਹ ਵੱਡੇ ਪੱਧਰ ਦੇ ਉੱਪਰ ਮਿਲ ਰਹੀ ਹੈ। ਇਸ ਬਿਮਾਰੀ ਤੋਂ, ਇਸ ਕੈਂਸਰ ਤੋਂ ਪੰਜਾਬ ਦੇ 3 ਕਰੋੜ ਲੋਕ ਔਰ ਸਾਡੀ ਸਮੁੱਚੀ ਪਾਰਟੀ, ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਮਾਨ ਸਾਹਿਬ, ਤੁਸੀਂ, ਅਸੀਂ ਸਾਰੇ ਹੀ ਬੜੇ ਲੰਬੇ ਸਮੇਂ ਤੋਂ ਇਸ ਨੂੰ ਜੜੋਂ ਪੱਟਣ ਦੇ ਲਈ ਕਾਰਜਰਤ ਸੀਗੇ ਔਰ ਪਿਛਲੇ 3 ਸਾਲਾਂ ਦੇ ਵਿੱਚ ਪੰਜਾਬ ਸਰਕਾਰ ਨੇ ਬਹੁਤ ਵੱਡੇ ਐਫਰਟਸ ਕੀਤੇ ਵੀ, ਪਰ ਮੈਂ ਇਹ ਸਮਝਦਾ ਕਿ ਹੁਣ ਸਮਾਂ ਆ ਗਿਆ ਸੀਗਾ ਕਿ ਲਾਸਟ ਪੁਸ਼, ਲਾਸਟ ਹੱਲ ਹੈ ਜਿਹੜਾ ਉਹ ਮਾਰਿਆ ਜਾਵੇ ਔਰ ਉਸ ਦੇ ਤਹਿਤ ਹੀ ਇਹ ਜੋ ਡਰਾਈਵ ਹੈ ਚੱਲ ਰਹੀ ਹੈ, ਯੁੱਧ ਨਸ਼ਿਆਂ ਵਿਰੁੱਧ, ਵਾਰ ਅਗੇਂਸਟ ਡਰੱਗਸ। ਔਰ ਮੈਂ ਸਮਝਦਾ ਕਿ ਇਹ final nail in the coffin of drug peddlers, drug smugglers ਹੋਣ ਜਾ ਰਿਹਾ, ਉਹਨਾਂ ਦੇ ਡਰੱਗ ਸਮਗਲਰਾਂ ਦੇ ਤੇ ਉਹਨਾਂ ਨੂੰ ਪਿਛਲੇ ਸਮੇਂ ਦੇ ਵਿੱਚ ਸਰਕਾਰਾਂ ਦੇ ਵਿੱਚ ਪੁਸ਼ਤ ਪਨਾਹੀਆਂ ਦੇਣ ਵਾਲਿਆਂ ਦੇ ਕਫਨ ਦੇ ਵਿੱਚ ਇੱਕ ਆਖਰੀ ਕਿੱਲ ਵਜੋਂ ਇਹ ਡਰਾਈਵ ਹੈ ਜਿਹੜੀ ਇਹ ਸਾਬਤ ਹੋਣ ਜਾ ਰਹੀ ਹੈ। ਜੇ ਹੁਣ ਤੱਕ ਦੀ ਅਚੀਵਮੈਂਟਸ ਦੀ ਗੱਲ ਕਰੀਏ ਤੇ ਹੁਣ ਤੱਕ 1 ਤਾਰੀਖ ਤੋਂ ਸ਼ੁਰੂ ਕਰਕੇ ਅੱਜ ਤੱਕ 1163 ਐਨਡੀਪੀਐਸ ਦੇ ਕੇਸਿਸ ਨੇ ਜਿਹੜੇ ਉਹ ਦਰਜ ਹੋ ਚੁੱਕੇ ਨੇ। ਜਿਹੜੀਆਂ ਹੁਣ ਤੱਕ ਅਰੈਸਟ ਨੇ ਡਰੱਗ ਸਮਗਲਰਸ ਦੀਆਂ, ਪੈਡਲਰਸ ਦੀਆਂ, ਉਹ 1615 ਉਹਨਾਂ ਦੀਆਂ ਅਰੈਸਟਾਂ ਹੋ ਚੁੱਕੀਆਂ ਨੇ। ਇਹ ਲੋਕ 1615 ਗੁਨਾਹਗਾਰ ਨੇ ਜਿਹੜੇ ਉਹ ਸਲਾਖਾਂ ਦੇ ਪਿੱਛੇ ਜਾ ਚੁੱਕੇ ਨੇ। ਇਸੇ ਤਰੀਕੇ ਦੇ ਨਾਲ ਜਿਹੜੇ ਪੁਲਿਸ ਦੇ ਨਾਲ ਕੋਈ ਐਨਕਾਊਂਟਰ ਹੁੰਦਾ ਤੇ ਪੁਲਿਸ ਉਹਦੇ ਚ ਰਿਟੈਲੀਏਟਰੀ ਆਪਦੀ ਸੈਲਫ ਡਿਫੈਂਸ ਦੇ ਵਿੱਚ ਫਾਇਰਿੰਗ ਕਰਦੀ ਹੈ, ਉਹਨਾਂ ਮੁੱਠਭੇੜਾਂ ਦੇ ਵਿੱਚ 21 ਪੈਡਲਰਸ ਨੇ ਜਿਹੜੇ ਸਮਗਲਰਸ ਨੇ, ਨਸ਼ਾ ਤਸਕਰ ਨੇ, ਉਹ ਫੱਟੜ ਹੋ ਚੁੱਕੇ ਨੇ। ਔਰ ਹੁਣ ਤੱਕ 27 ਘਰਾਂ ਦੀਆਂ ਡੈਮੋਲੀਸ਼ਨਸ, ਜਿਨ੍ਹਾਂ ਲੋਕਾਂ ਨੇ ਪਿਛਲੀਆਂ ਸਰਕਾਰਾਂ ਦੀ ਪੁਸ਼ਤ ਪਨਾਹੀ ਦੀ ਵਜ੍ਹਾ ਕਰਕੇ ਸਰਕਾਰੀ ਜ਼ਮੀਨਾਂ ਦੇ ਉੱਪਰ ਇਲੀਗਲ ਆਕੂਪੈਂਟ ਸੀਗੇ, ਕਬਜ਼ੇ ਕੀਤੇ ਹੋਏ ਸੀਗੇ ਤੇ ਫਿਰ ਇਹਨਾਂ ਇਸ ਨਸ਼ੇ ਦੇ ਕਾਰੋਬਾਰ ਦੇ ਜ਼ਰੀਏ ਉਹਦੇ ਉੱਪਰ ਮਹਿਲ ਉਸਾਰੇ ਸੀਗੇ। ਉਹਨਾਂ ਦੇ ਮਹਿਲਾਂ ਨੂੰ, ਇਸ ਜ਼ਹਿਰ ਦੇ ਕਾਰੋਬਾਰ ਨਾਲ ਉਸਰੇ ਮਹਿਲਾਂ ਨੂੰ ਧੂੜ ਚਟਾਈ ਜਾ ਚੁੱਕੀ ਹੈ। 27 ਜਿਹੜੇ ਡੈਮੋਲੀਸ਼ਨਸ ਨੇ ਉਹ ਹੋ ਚੁੱਕੀਆਂ ਨੇ। ਇਸੇ ਤਰੀਕੇ ਨਾਲ ਹੁਣ ਤੱਕ 1115 ਜਿਹੜਾ ਕਿਲੋ, 1115 ਕਿਲੋ ਜੋ ਨਸ਼ਾ ਹੈ ਉਹ ਬਰਾਮਦ ਕੀਤਾ ਜਾ ਚੁੱਕਿਆ ਹੈ, ਰਿਕਵਰ ਕੀਤਾ ਜਾ ਚੁੱਕਿਆ ਹੈ। ਤਕਰੀਬਨ 7 ਲੱਖ ਦੇ ਕਰੀਬ ਗੋਲੀਆਂ ਜਾਂ ਕੈਪਸੂਲ ਉਹ ਰਿਕਵਰ ਕੀਤੇ ਜਾ ਚੁੱਕੇ ਨੇ। ਤਕਰੀਬਨ ਤਕਰੀਬਨ 60 ਲੱਖ ਰੁਪਏ ਦੀ ਜਿਹੜੀ ਡਰੱਗ ਮਨੀ ਹੈ ਉਹ ਇਹਨਾਂ ਤਸਕਰਾਂ ਤੋਂ, ਪੈਡਲਰਸ ਤੋਂ ਉਹ ਰਿਕਵਰ ਕੀਤੀ ਜਾ ਚੁੱਕੀ ਹੈ। ਔਰ ਹੁਣ ਤੱਕ ਤਕਰੀਬਨ 11, 1150 ਦੇ ਕਰੀਬ ਸੰਪਰਕ ਮੁਹਿੰਮਾਂ ਨੇ ਜਿਹੜੀਆਂ ਉਹ ਸਿਵਿਲੀਅਨਸ ਦੇ ਨਾਲ, ਸਿਵਲ ਸੁਸਾਇਟੀ ਦੇ ਨਾਲ, ਸਕੂਲਾਂ ਦੇ ਵਿੱਚ ਸਟੂਡੈਂਟਸ ਦੇ ਨਾਲ ਅਵੇਅਰਨੈਸ ਕੈਂਪੇਨਸ ਨੇ ਜਿਹੜੀਆਂ ਉਹ ਕੀਤੀਆਂ ਜਾ ਚੁੱਕੀਆਂ ਨੇ, ਤਾਂ ਕਿ ਇੱਕ ਹੋਲਿਸਟਿਕ 360 ਡਿਗਰੀਜ਼ ਪਲਾਨ ਹੈ ਜਿਹੜਾ ਉਹਦੇ ਤਹਿਤ ਇਹ ਸਾਰਾ ਕੁਝ ਚੱਲ ਰਿਹਾ ਕਿ ਇੱਕ ਪਾਸੇ ਜਿੱਥੇ ਪੁਲਿਸ ਐਨਫੋਰਸਮੈਂਟ ਕਰ ਰਹੀ ਹੈ, ਸਮਗਲਰਸ ਦੇ ਉੱਪਰ, ਪੈਡਲਰਸ ਦੇ ਉੱਪਰ ਸਖਤੀ ਕਰ ਰਹੀ ਹੈ, ਦੂਜੇ ਪਾਸੇ ਅਵੇਅਰਨੈਸ ਹੈ ਜਿਹੜੀ ਸਮਾਜ ਨੂੰ ਉਹ ਕੀਤੀ ਜਾ ਰਹੀ ਹੈ ਔਰ ਖਾਸ ਤੌਰ ਤੇ ਯੰਗਸਟਰਸ ਨੂੰ, ਬੱਚਿਆਂ ਨੂੰ ਸਕੂਲਾਂ ਦੇ ਵਿੱਚ, ਔਰ ਉਹਦੇ ਨਾਲ ਨਾਲ de addiction centres, ਓਟ ਸੈਂਟਰਸ ਔਰ ਜੋ ਰੀਹੈਬਿਲਿਟੇਸ਼ਨ ਸੈਂਟਰਸ ਨੇ ਉਹਨਾਂ ਦੇ ਵਿੱਚ ਜਿਹੜੇ ਉਹ ਲੋਕ ਜਿਹੜੇ ਨਸ਼ਾ ਛੱਡਣਾ ਚਾਹੁੰਦੇ ਨੇ ਤੇ ਉਹਨਾਂ ਨੂੰ ਕ੍ਰਿਮੀਨਲ ਨਾ ਟਰੀਟ ਕਰਕੇ ਅਸੀਂ ਐਜ਼ ਮਰੀਜ਼ ਟਰੀਟ ਕਰ ਰਹੇ ਤੇ ਉਹਨਾਂ ਦੀ ਸਾਂਭ ਸੰਭਾਲ ਹੈ ਜਿਹੜੀ ਉਹ ਹੋ ਰਹੀ ਹੈ। ਸੋ ਇਹ ਸਾਰੇ ਇੱਕ 360 ਡਿਗਰੀ ਪਲਾਨ ਹੈ ਜਿਹੜਾ ਉਹ ਬਣਿਆ ਹੋਇਆ, ਜਿਹਦੇ ਤਹਿਤ ਇਹ ਸਾਰਾ ਕੰਮ ਹੋ ਰਿਹਾ। ਔਰ ਮੈਂ ਇਹ ਮੰਨ ਕੇ ਚੱਲਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਨਸ਼ਿਆਂ ਨੂੰ ਆਪਾਂ ਸਾਰਿਆਂ ਨੇ ਰਲ ਮਿਲ ਕੇ, ਮੈਂ ਫੇਰ ਇਹ ਦੁਬਾਰਾ ਰਿਪੀਟ ਕਰੂੰਗਾ ਕਿ ਇਹ ਕਹੀਏ ਕਿ ਇਕੱਲਾ ਸਰਕਾਰ ਇਹ ਕਰ ਲੂਗੀ, ਨਾ, ਮੈਂ ਅਪੀਲ ਕਰਦਾ ਪੰਜਾਬ ਦੇ 3 ਕਰੋੜ ਪੰਜਾਬ ਵਾਸੀਆਂ ਨੂੰ ਕਿ ਸਾਡੀ ਇਸ ਮੁਹਿੰਮ ਦੇ ਨਾਲ ਹਰ ਘਰ ਜੁੜੇ, ਹਰ ਪਰਿਵਾਰ ਜੁੜੇ, ਕਿਉਂਕਿ ਜੇ ਉੱਥੋਂ ਸਪੋਰਟ ਮਿਲੂਗੀ ਤਾਂ ਹੀ ਸਰਕਾਰ ਜਾਂ ਪੁਲਿਸ ਕੁਝ ਕਰ ਸਕੂਗੀ। ਸਾਰੀਆਂ ਸਮਾਜਿਕ, ਸਾਰੀਆਂ ਸਿਆਸੀ, ਧਾਰਮਿਕ ਆਰਗੇਨਾਈਜੇਸ਼ਨਸ ਨੂੰ, ਐਨਜੀਓਜ਼ ਨੂੰ ਬੇਨਤੀ ਕਰੂੰਗਾ ਕਿ ਉਹ ਇਸ ਮੁਹਿੰਮ ਦੇ ਵਿੱਚ ਜੁੜਨ ਤਾਂ ਕਿ ਆਪਾਂ ਇਸ ਨਸ਼ਿਆਂ ਦੇ ਕੋਹੜ ਨੂੰ ਆਪਾਂ ਜੜੋਂ ਖਤਮ ਹੈ ਜਿਹੜਾ ਉਹ ਕਰ ਸਕੀਏ। ਸੋ ਤੁਸੀਂ ਹਰ ਰੋਜ਼ ਇਸ ਨੂੰ ਵੱਡੇ ਪੱਧਰ ਦੇ ਉੱਪਰ ਕਵਰੇਜ ਦਿੰਦੇ ਹੋ ਔਰ ਮੈਂ ਸਮਝਦਾ ਕਿ ਲੋਕਾਂ ਦੇ ਵਿੱਚ ਹੁਣ ਇੱਕ ਵਿਸ਼ਵਾਸ ਬਣਦਾ ਜਾ ਰਿਹਾ ਹੈ ਕਿ ਹੁਣ ਸਰਕਾਰ ਨੇ ਤਹੱਈਆ ਕਰ ਰੱਖਿਆ ਹੈ ਕਿ ਇਸ ਨਸ਼ਿਆਂ ਦੇ ਕੋਹੜ ਨੂੰ ਖਤਮ ਕਰਨਾ ਤੇ ਉਹਦਾ ਬਹੁਤ ਸਪੋਰਟ ਸਿਸਟਮ ਹੈ ਜਿਹੜਾ ਉਹ ਲੋਕਾਂ ਵੱਲੋਂ ਵੀ ਮਿਲ ਰਿਹਾ, ਜਿਹਦੇ ਲਈ ਤੁਹਾਡਾ ਮੀਡੀਆ ਦਾ ਤੇ ਸਾਰੇ ਹੀ ਸਾਥੀਆਂ ਦਾ ਜਿਹੜੇ ਇਸ ਮੁਹਿੰਮ ਦੇ ਵਿੱਚ ਜੁੜੇ ਹੋਏ ਨੇ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ।
ਅਮਨ ਜੀ, ਤੁਸੀਂ ਐਨਜੀਓਜ਼ ਦੀ ਗੱਲ ਕੀਤੀ ਹੈ। ਅਮਨ ਜੀ, ਤੁਸੀਂ ਐਨਜੀਓਜ਼ ਦੀ ਗੱਲ ਕੀਤੀ ਹੈ।
ਹਾਂਜੀ।
ਤੁਸੀਂ ਕਿਹਾ ਕਿ ਐਨਜੀਓਜ਼ ਵੀ ਸਾਡੇ ਨਾਲ ਜੁੜਨ।